Happy birthday to you, happy birthday to you. ਤਾੜੀਆਂ ਮਾਰ ਦਿਓ ਵੀ ਪ੍ਰਿੰਸ ਲਈ ਸਾਰੇ ਜਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਾਡਾ ਪ੍ਰਿੰਸ ਆ ਜੀ। ਪ੍ਰਿੰਸ ਦੀਆਂ ਤੁਸੀਂ ਤਸਵੀਰਾਂ ਦੇਖੋ, ਜਿਹੜੀ ਹਾਲਤ 'ਚ ਪ੍ਰਿੰਸ ਸਾਡੇ ਕੋਲ ਆਇਆ ਸੀ। ਅੱਜ ਛੇ ਸੱਤ ਸਾਲ ਹੋ ਗਏ ਪ੍ਰਿੰਸ ਨੂੰ supneya da ghar ਵਿੱਚ ਰਹਿੰਦੇ ਆ, ਔਰ ਇਹ ਸਾਡਾ ਛੋਟਾ ਭਰਾ ਦਿਨ ਰਾਤ ਸੇਵਾ ਕਰਦਾ। ਹੁਣ ਇਹ ਭਾਂਡਿਆਂ ਦੀ ਡਿਊਟੀ ਹੈ ਇਹਦੀ, ਭਾਂਡੇ ਧੋਣ ਤੇ ਸਾਰਾ ਦਿਨ ਇਹਨੇ ਭਾਂਡੇ ਧੋਣੇ ਆ। ਔਰ ਜਿਹੜੇ ਵੀ ਕੰਮ ਤੇ, ਕੱਪੜਿਆਂ ਤੇ ਡਿਊਟੀ ਲਾਈ ਸੀ ਪਹਿਲਾਂ, ਪ੍ਰਸ਼ਾਦੇ ਤੇ ਡਿਊਟੀ ਲੱਗੀ ਆ, ਦਵਾਈਆਂ ਦੇਣ ਤੇ ਡਿਊਟੀ ਲੱਗੀ ਆ, ਕੱਪੜੇ ਪਾਉਣ ਤੇ ਡਿਊਟੀ ਲੱਗੀ ਆ, ਬੰਦਿਆਂ ਨੂੰ ਨਾਲ ਨਿਭਾਉਣ ਤੇ, ਜਿੱਥੇ ਜਿੱਥੇ ਵੀ ਪ੍ਰਿੰਸ ਦੀ ਡਿਊਟੀ ਲਾਈ ਦੀ ਆ, ਪ੍ਰਿੰਸ ਤਨੋਂ ਮਨੋਂ ਸਾਡਾ ਛੋਟਾ ਭਰਾ ਸੇਵਾ ਕਰਦਾ। ਤੇ ਇਸ ਰੱਬ ਦੇ ਬੰਦਿਆਂ ਦੀ ਇਸ ਘਰ ਦੇ ਵਿੱਚ ਰਿਹਾਇਸ਼ ਆ, ਇਸੇ ਕਰਕੇ ਇਸ ਘਰ ਦੇ ਹਰੇਕ ਬੰਦੇ ਨੂੰ ਅਕਾਲ ਪੁਰਖ ਵਾਹਿਗੁਰੂ ਨੇੜੇ ਹੋ ਕੇ ਸੁਣਦੇ ਆ, ਉਹਨਾਂ ਦੀ ਹਰ ਇੱਕ ਜ਼ਰੂਰਤ ਨੂੰ ਪੂਰਾ ਕਰਦੇ ਆ, ਕਿਉਂਕਿ ਇੱਥੇ ਸੁਧਾ ਹੀ ਰੱਬ ਰਹਿੰਦੇ ਨੇ। ਪ੍ਰਿੰਸ ਜਮਾਂ ਹੀ ਸਿੱਧਾ ਸਾਦਾ ਸਾਊ ਸੁਭਾਅ ਦਾ ਬਹੁਤ ਨੇਕ ਦਿਲ ਇਨਸਾਨ, ਪੜ੍ਹਿਆ ਲਿਖਿਆ ਸੀ, ਪਰ ਜਿਵੇਂ ਤੁਹਾਨੂੰ ਪਤਾ ਸਿੱਧੇ ਸਾਦੇ ਦੀ ਦੁਨੀਆ ਹੈ ਨਹੀਂ ਇੱਥੇ ਭਾਈ। ਇੱਥੇ ਤਾਂ ਸਿੱਧੇ ਸਾਦੇ ਨੂੰ ਲੋਕ ਖਾ ਜਾਂਦੇ ਆ। ਉਹੀ ਹਾਲ ਜਿੱਥੇ ਉਹਨਾਂ ਰਿਸ਼ਤੇਦਾਰਾਂ ਨੇ, ਉਹਨਾਂ ਭੈਣ ਭਰਾਵਾਂ ਨੇ, ਉੱਥੇ ਜਿੱਥੇ ਆਪਣਿਆਂ ਨੇ, ਭੂਆ ਮਾਮੇ ਮਾਸੀਆਂ ਨੇ ਪ੍ਰਿੰਸ ਦੀ ਬਾਂਹ ਫੜਨੀ ਸੀ, ਮਾਂ ਪਿਓ ਇਸ ਦੁਨੀਆ ਤੋਂ ਚਲੇ ਗਏ, ਬਾਕੀ ਮੁੜ ਕੇ ਸਾਰੇ ਹੀ ਮੂੰਹ ਮੋੜ ਗਏ। ਪ੍ਰਿੰਸ ਸੜਕਾਂ ਤੇ ਦਰ ਦਰ ਦੀਆਂ ਠੋਕਰਾਂ ਖਾਂਦਾ, ਮੈਂਟਲੀ ਅਪਸੈਟ। ਜਦੋਂ ਬੰਦੇ ਨੂੰ ਹਨੇਰਾ ਹੀ ਨਜ਼ਰ ਆਵੇ, ਕਿਤੇ ਵੀ ਕਿਸੇ ਪਾਸਿਓਂ ਵੀ ਸਹਾਰਾ ਨਾ ਮਿਲੇ, ਕਿਸੇ ਪਾਸਿਓਂ ਵੀ ਕੋਈ ਅੱਗੇ ਹੱਥ ਨਾ ਵਧਾਵੇ, ਤਾਂ ਬੰਦਾ ਕਰੇ ਤਾਂ ਕਰੇ ਕੀ? ਤੇ ਪ੍ਰਿੰਸ ਇੰਨਾ ਕੁ ਅਪਸੈਟ ਹੋ ਗਿਆ, ਪੈਰ ਗਲ ਗਿਆ, ਕੀੜੇ ਪੈ ਗਏ ਪੈਰ ਦੇ ਵਿੱਚ। ਉਵੇਂ ਹੀ ਜਲੰਧਰ ਸ਼ਹਿਰ ਘਾਹ ਮੰਡੀ ਦੇ ਵਿੱਚ ਫਿਰਦਾ। ਉੱਥੇ ਹੀ ਚਾਚੇ ਤਾਇਆਂ ਦੇ ਘਰ ਵੀ ਸੀ, ਉੱਥੇ ਮਾਸੀਆਂ, ਭੂਆ, ਮਾਮੇ ਸਾਰੇ ਦੇਖਦੇ ਸੀ, ਪਰ ਕੋਈ ਪ੍ਰਿੰਸ ਦੀ ਆ ਕੇ ਬਾਤ ਨਹੀਂ ਪੁੱਛਦਾ ਸੀ। ਉਹ ਵਾਹਿਗੁਰੂ ਨੇ ਕਿਰਪਾ ਕੀਤੀ, ਨਿਧਰਿਆਂ ਦੀ ਧਿਰ, ਨਿਓਟਿਆਂ ਦੀ ਓਟ, ਨਿਆਸਰਿਆਂ ਦਾ ਆਸਰਾ, ਉਹ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਪਹਿਲਾਂ ਸਾਡੇ ਕਲਯੁਗੀਆਂ ਦੇ ਚੋਰ ਉਚੱਕਿਆਂ ਦੇ ਜਿਹੜੇ ਦਿਮਾਗ 'ਚ, ਸਾਡੀ ਸੋਚਾਂ ਦੇ ਵਿੱਚ, ਸਾਡੀ ਸਮਝ ਦੇ ਵਿੱਚ ਕੀੜੇ ਪਏ ਹੋਏ ਸੀ, ਪਹਿਲਾਂ ਉਹ ਦੋ ਹਜ਼ਾਰ ਸੋਲਾਂ 'ਚ ਕੱਢੇ। ਫਿਰ ਅੱਗੋਂ ਸਾਡੀਆਂ ਡਿਊਟੀਆਂ ਅਕਾਲ ਪੁਰਖ ਵਾਹਿਗੁਰੂ ਨੇ ਲਾਈਆਂ ਇਸ ਤਰ੍ਹਾਂ ਦੀਆਂ ਰੱਬੀ ਰੂਹਾਂ ਦੀ ਸੇਵਾ ਤੇ। ਅਸੀਂ ਉੱਥੋਂ ਜਾ ਕੇ ਵੀਰ ਨੂੰ ਜਦੋਂ ਲੈ ਕੇ ਆਏ, ਉਸ ਦਿਨ ਤੋਂ ਕਰੀਬ ਦੋ ਸਾਲ ਬਾਅਦ ਇਹ ਵੀਰ ਸੋਝ 'ਚ ਆਇਆ, ਥੋੜ੍ਹਾ ਠੀਕ ਹੋਇਆ, ਜ਼ਖਮ ਵੀ ਠੀਕ ਹੋ ਗਿਆ, ਦਿਮਾਗੀ ਤੌਰ ਤੇ ਵੀ ਜਦੋਂ, ਕਿਉਂਕਿ ਸਭ ਤੋਂ ਵੱਡੀ ਦਵਾਈ ਆ ਪਿਆਰ, ਸਤਿਕਾਰ, ਆਪਣਾਪਣ, ਇਹ ਸਾਰੀਆਂ ਦਵਾਈਆਂ ਤੋਂ ਵੱਡੀ ਦਵਾਈ ਆ। ਤਾਂ ਫਿਰ ਉਸ ਚੀਜ਼ ਨਾਲ ਪ੍ਰਿੰਸ ਅੱਜ ਹੋਰ ਕੱਲ੍ਹ ਹੋਰ। ਫਿਰ ਡੇਢ ਕੁ ਦੋ ਸਾਲ ਬਾਅਦ ਇਹ ਵੀਰ ਸਾਡੇ ਨਾਲ ਸੇਵਾ ਤੇ ਲੱਗ ਗਿਆ। ਹੁਣ ਪਿਛਲੇ ਪੰਜ ਕੁ ਸਾਲਾਂ ਤੋਂ ਯਾਨੀ ਕਿ ਸਾਡੇ ਤੋਂ ਵੀ ਕਈ ਗੁਣਾ ਵੱਧ ਕੇ ਸੇਵਾ ਕਰਦਾ ਪ੍ਰਿੰਸ। ਤੇ ਅੱਜ ਇਹਦਾ ਜਨਮ ਦਿਨ ਆ ਸਾਡੇ ਛੋਟੇ ਭਰਾ ਦਾ। ਅਰਦਾਸ ਕਰਿਓ ਪ੍ਰਿੰਸ ਦਾ ਆਉਣ ਵਾਲਾ ਜੀਵਨ ਖੁਸ਼ੀਆਂ ਭਰਿਆ ਹੋਵੇ, ਤੰਦਰੁਸਤੀ ਭਰਿਆ ਹੋਵੇ ਔਰ ਇਸ ਤਰ੍ਹਾਂ ਦੇ ਸੇਵਾਦਾਰ ਹਜ਼ਾਰਾਂ ਬੰਦਿਆਂ ਨੂੰ ਪ੍ਰਸ਼ਾਦਾ ਪਾਣੀ, ਹਜ਼ਾਰਾਂ ਬੰਦਿਆਂ ਦੀ ਸੇਵਾ ਲਈ ਦਿਨ ਰਾਤ ਆਪਣਾ ਇੱਕ ਕਰਦੇ ਨੇ, ਜਿਹਦੇ ਕਰਕੇ ਸਾਡੇ ਘਰ ਦੇ ਹਰ ਇੱਕ ਮੈਂਬਰ ਨੂੰ ਹਰ ਇੱਕ ਜ਼ਰੂਰਤ ਵਾਲੀ ਚੀਜ਼ ਮਿਲਦੀ ਹੈ। ਸੇਵਾ ਅਸੀਂ ਨਹੀਂ ਕਰ ਰਹੇ, ਇਹ waheguru ਕਰਾ ਰਿਹਾ ਸੱਚੇ ਪਾਤਸ਼ਾਹ ਇਦਾਂ ਦੀਆਂ ਰੱਬੀ ਰੂਹਾਂ ਦੇ ਰਾਹੀਂ। ਜ਼ਰੂਰ ਅਰਦਾਸ ਕਰਿਓ। ਔਰ ਇਹਦੇ ਜਿਹੜੇ ਕੋਈ ਰਿਸ਼ਤੇਦਾਰ ਵੀਡੀਓ ਦੇਖਦੇ ਆ ਸਾਡੀ, ਇਹਦੀਆਂ ਭੈਣਾਂ ਕੋਈ ਹੋਰ, ਹੱਥ ਜੋੜ ਕੇ ਬੇਨਤੀ ਆ, ਅਸੀਂ ਇਹ ਨਹੀਂ ਕਵਾਂਗੇ ਤੁਹਾਨੂੰ ਵੀ ਤੁਸੀਂ ਲੈ ਜਾਓ, ਔਰ ਇਹ ਵੀ ਤੁਹਾਡੇ ਨਾਲ ਵਾਅਦਾ ਵੀ ਤੁਹਾਡੀ ਕੋਈ ਫੋਟੋ ਜਾਂ ਕੋਈ ਵੀਡੀਓ ਨਹੀਂ ਬਣਾਈ ਜਾਊਗੀ, ਸਿਰਫ ਇੱਕ ਵਾਰੀ ਮਿਲ ਜਿਓ ਆ ਕੇ, ਤਾਂ ਜੋ ਪ੍ਰਿੰਸ ਨੂੰ ਵੀ ਆਪਣੇ ਦੀ ਕਿਸੇ ਦੀ ਆ ਕੇ ਇੱਥੇ ਉਹ ਸਪੋਰਟ ਮਿਲੇ, ਇਹਨੂੰ ਵੀ ਇੱਕ ਜਿਉਣ ਦਾ ਕੋਈ ਰਸਤਾ ਨਜ਼ਰ ਆਵੇ, ਇਹਦਾ ਵੀ ਅਸੀਂ ਕੋਈ ਵਿਆਹ ਕਰਕੇ ਪ੍ਰਿੰਸ ਦਾ ਘਰ ਵਸਾ ਦੇ। ਪ੍ਰਿੰਸ ਘਰ ਵਿਆਹ ਕਰਦੀ ਤੇਰਾ ਫਿਰ ਹੈਂ? ਨਹੀਂ ਕਰਾਉਣਾ? ਕਰ ਦਿੰਦੇ ਆ ਯਾਰ, ਵਧੀਆ ਜੀ ਕੁੜੀ ਲੱਭ ਕੇ ਵਧੀਆ ਜਿਹਾ ਵਿਆਹ ਕਰਕੇ ਪ੍ਰਿੰਸ ਨੂੰ ਭੇਜ ਦਿੰਦੇ ਆ ਫਿਰ। ਹੈਂ ਪ੍ਰਿੰਸ, ਘਰ 'ਚ ਕੌਣ ਕੌਣ ਸੀ ਪੁੱਤ? ਕਿੰਨੇ ਭੈਣ ਭਰਾ ਹੋ ਤੁਸੀਂ?
ਦੋ ਭੈਣਾਂ ਇਕੱਲਾ।
ਦੋ ਭੈਣਾਂ ਵਾ ਤੇ ਇਕੱਲਾ ਭਰਾ ਸੀ ਤੂੰ, ਹੈਂ?
ਹਾਂਜੀ। ਮਾਂ ਪਿਓ।
ਜਦੋਂ ਤੂੰ ਆਇਆ ਸੀ ਸਾਡੇ ਕੋਲ ਉਦੋਂ ਪਹਿਲਾਂ ਮੰਮੀ ਪਾਪਾ ਨੂੰ ਕੀ ਹੋ ਗਿਆ ਸੀਗਾ?
ਪਹਿਲਾਂ।
ਮੰਮੀ ਪਹਿਲਾਂ ਚਲੇ ਗਏ ਕਿ ਪਾਪਾ?
ਡੈਡੀ, ਮੰਮੀ ਬਚਪਨ ਤੋਂ ਚੱਲ ਗਈ।
ਹੂੰ।
ਤਾਂ ਡੈਡੀ ਮੈਨੂੰ ਸੰਭਾਲਿਆ, ਡੈਡੀ ਨੇ, ਡੈਡੀ ਸੰਭਾਲਿਆ, ਚੱਲ ਗਏ।
ਡੈਡੀ ਵੀ ਚਲੇ ਗਏ।
ਡੈਡੀ ਚੱਲ ਗਏ, ਭੈਣ ਸੰਭਾਲਿਆ ਨਹੀਂ।
ਹੂੰ, ਭੈਣਾਂ ਨੇ ਸੰਭਾਲਿਆ ਨਹੀਂ।
ਨਹੀਂ।
ਕੀ ਨਾਮ ਭੈਣ ਦਾ ਵੱਡੀ ਦਾ?
ਵੱਡੀ ਦਾ ਪੂਨਮ, ਛੋਟੀ ਪ੍ਰੀਤੀ।
ਛੋਟੀ ਦਾ? ਪ੍ਰੀਤੀ ਤੇ ਪੂਨਮ ਦੋ ਭੈਣਾਂ ਹੈ। ਦੇਖੋ ਮਾਂ ਬਾਪ ਨੇ ਹਨਾ ਜਦੋਂ ਕਿੰਨੇ ਲਾਡ ਲਡਾਏ ਹੋਣੇ ਆ, ਪ੍ਰਿੰਸ ਨਾਮ ਰੱਖਿਆ ਹਨਾ। ਪ੍ਰਿੰਸ ਮਤਲਬ ਸੋਚ ਮਾਂ ਬਾਪ ਦੀ ਰਾਜਿਆਂ ਵਾਲੀ, ਆਪਦੇ ਪੁੱਤ ਨੂੰ ਰਾਜਕੁਮਾਰ ਵਰਗੀ ਹਨਾ ਨਾਮ ਦਿੱਤਾ। ਤੇ ਪਰ ਚਲੋ ਅਸੀਂ ਅਸੀਂ ਇੱਕ ਦੂਸਰੇ ਦੇ ਭਰਾ ਬਣ ਸਕੀਏ, ਮਾਂ ਬਾਪ ਬਣ ਸਕੀਏ, ਸੱਚੇ ਪਾਤਸ਼ਾਹ ਸਾਨੂੰ ਹਿੰਮਤ ਬਖਸ਼ੇ। waheguru ਜੀ ਕਾ ਖਾਲਸਾ।
waheguru ਜੀ ਕੀ ਫਤਿਹ।